ਲਓ ਜੀ, ਸੌ ਰੁਪਏ, ਸੌ ਰੁਪਏ, ਸੌ ਰੁਪਏ, ਸੌ ਰੁਪਏ, ਸੌ ਰੁਪਏ, ਸੌ ਰੁਪਏ ਦਾ ਸੂਟ, ਸੌ ਰੁਪਏ ਦਾ ਸੂਟ ਕਰਤਾ ਜੀ, ਸੌ ਰੁਪਏ ਦਾ ਸੂਟ ਜਿਹੜਾ ਬਾਜ਼ਾਰ 'ਚ ਆ ਕੇ ਤੁਸੀਂ ਲੈਂਦੇ ਆ, ਕੋਈ ਕਹਿੰਦਾ ਪੰਜ ਸੌ, ਕੋਈ ਕਹਿੰਦਾ ਚਾਰ ਸੌ, ਕੋਈ ਕਹਿੰਦਾ ਤਿੰਨ ਸੌ। ਲੈ ਜਾਓ ਸੌ ਰੁਪਏ 'ਚ, ਲੈ ਜਾਓ ਸੌ ਰੁਪਏ 'ਚ। ਬਾਘੇ ਪੁਰਾਣੇ ਲੱਗ ਗਈ ਸੂਟਾਂ ਦੀ ਬਹੁਤ ਵੱਡੀ ਸੇਲ, ਸੌ ਸੌ ਰੁਪਏ 'ਚ ਸੂਟ ਦੇ ਰਹੇ ਆ, ਸੌ ਸੌ ਰੁਪਏ 'ਚ।
ਦੇਖੋ ਜੀ, ਕਮਾਲਾਂ ਕਰਤੀਆਂ ਇਸ ਵਾਰ ਸੌ ਸੌ ਰੁਪਏ ਦੇ ਸੂਟ, ਆਲ ਓਵਰ ਸੂਟ ਪੂਰਾ ਪੰਜ ਮੀਟਰ। ਰੰਗ ਡਿਜ਼ਾਈਨ ਚੈੱਕ ਕਰ ਲਓ, ਕਲਰ ਚੈੱਕ ਕਰ ਲਓ ਜਿੰਨੇ ਮਰਜੀ, ਪਰ ਇੱਕ ਗੱਲ ਸੁਣ ਲਓ, ਇਹ ਮਿਲਣਾ ਇੱਕ ਜਾਣੇ ਨੂੰ ਇੱਕ ਸੂਟ ਹੈ, ਕਿਉਂਕਿ ਇਹ ਸਿਰਫ ਅਸੀਂ ਗਿਫਟ ਦੇ ਰਹੇ ਹਾਂ ਭੈਣਾਂ ਨੂੰ।
ਲਓ ਜੀ, ਆਹ ਦੇਖੋ, ਫਾਇਦੇ ਦੇ ਫਾਇਦੇ ਹੋ ਰਹੇ ਆ, ਪਟਾਕੇ ਦੇ ਪਟਾਕੇ ਪੈ ਰਹੇ ਆ। ਬਾਜ਼ਾਰ 'ਚ ਜਾਓਗੇ ਛੇ ਸੌ ਰੁਪਏ ਦਾ ਸੂਟ, ਸਾਡੇ ਕੋਲ ਆ ਜਾਓ ਸਿਰਫ ਦੋ ਸੌ ਰੁਪਏ ਦਾ।
ਆਹ ਚੱਕੋ ਮੈਚਿੰਗ ਸੂਟ ਦੁਪੱਟੇ ਨਾਲ, ਬਾਜ਼ਾਰਾਂ ਦੇ ਵਿੱਚ ਪੰਜ ਸੌ ਤੋਂ ਘੱਟ ਨਹੀਂ ਮਿਲਣਾ। ਆਹ ਚੱਕੋ ਢਾਈ ਸੌ ਰੁਪਏ ਦਾ ਸੂਟ ਪੰਜ ਸੌ ਰੁਪਏ ਦੇ ਦੋ ਦੇ ਦੇਣੇ।
ਮੈਂ ਚੈਲੰਜ ਕਰਦਾ, ਚੈਲੰਜ ਕਿਸੇ ਨੇ ਨਹੀਂ ਦੇਣਾ। ਅੱਠ ਸੌ ਰੁਪਏ ਦਾ ਸੂਟ ਆ ਬਾਜ਼ਾਰ 'ਚ ਦੁਪੱਟੇ ਦੇ ਨਾਲ, ਸਾਡੇ ਕੋਲ ਆ ਜਾਓ ਸੱਤ ਸੌ ਦੇ ਦੋ ਲੈ ਜਾਓ, ਸਾਢੇ ਤਿੰਨ ਸੌ ਰੁਪਏ ਦਾ ਸੂਟ ਦੇ ਰਹੇ ਆ।
ਦੇਖੋ ਜੀ, ਆਹ ਚੱਕੋ ਪਾਕਿਸਤਾਨੀ ਸੂਟ ਪਿਓਰ ਦੁਪੱਟੇ ਨਾਲ, ਬਾਜ਼ਾਰਾਂ ਦੇ ਵਿੱਚ ਹਜ਼ਾਰ ਹਜ਼ਾਰ ਰੁਪਏ ਦਾ ਵਾ, ਇੱਥੇ ਭੈਣਾਂ ਨੂੰ ਹਜ਼ਾਰ ਰੁਪਏ ਦੇ ਦੋ ਸੂਟ ਦੇ ਦੇਣੇ ਆ।
ਇੱਥੇ ਆਉਣ ਦਾ ਹੋਰ ਵੀ ਬਹੁਤ ਵੱਡਾ ਫਾਇਦਾ, ਜਿਹੜਾ ਤੁਸੀਂ ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਤੁਸੀਂ ਦਾਜ ਬਰੀ ਦਾ ਕੱਪੜਾ ਲੈਣਾ, ਜਿਹੜਾ ਬਾਜ਼ਾਰ 'ਚ ਜਾ ਕੇ ਤੁਸੀਂ ਇੱਕ ਲੱਖ ਰੁਪਏ ਦਾ ਕੱਪੜਾ ਲੈਂਦੇ ਹੋ, ਇੱਥੇ ਤੁਹਾਨੂੰ ਅਸੀਂ ਚਾਲੀ ਹਜ਼ਾਰ ਰੁਪਏ ਦੇ ਵਿੱਚ ਦੇ ਦਿਆਂਗੇ।
ਕਿਸੇ ਵੀ ਪਿੰਡ ਤੋਂ ਜਾਂ ਕਿਤੋਂ ਵੀ ਦੂਰੋਂ ਆਉਂਦੇ ਹੋ, ਬੱਸ ਸਟੈਂਡ 'ਤੇ ਆ ਜਾਓ ਬਾਘੇ ਪੁਰਾਣੇ, ਜਿੱਥੇ ਆਟੋ ਰਕਸ਼ੇ ਦੀ ਸਰਵਿਸ ਜਮਾ ਫ੍ਰੀ ਹੈ।
ਦੇਖੋ ਲੋਕ ਚਾਰੇ ਪਾਸੇ ਕੈਮਰਾ ਮਾਰ ਕੇ ਦਿਖਾ ਦਿਓ, ਲੋਕ ਤਾਂ ਆ ਗਏ ਦੂਰੋਂ ਦੂਰੋਂ ਹੀ, ਲੋਕਾਂ ਦੇ ਫਾਇਦੇ ਹੋ ਰਹੇ ਆ। ਓਏ ਆਹ ਦੇਖੋ ਪਟਾਕਾ ਦਾ ਹੁਣ ਪੈਣਾ, ਹੁਣ ਮੋਟੀ ਕਰ ਲੋ, ਕਹਿੰਦੇ ਵਰਲਡ ਦਾ ਸਭ ਤੋਂ ਵੱਡਾ ਬ੍ਰਾਂਡ। ਉਹ ਰੇਟ ਚੈੱਕ ਕਰ ਲਓ, ਐਮ ਆਰ ਪੀ ਕਿੰਨੀ ਆ, ਸੋਲਾਂ ਸੌ ਉਣੰਜਾ ਰੁਪਏ ਵਾਲਾ ਕੰਬਲ ਵੀ ਕਰਤਾ ਸਿਰਫ ਇੱਕ ਹਜ਼ਾਰ ਰੁਪਏ ਚ। ਆਹ ਦੇਖੋ ਜੀ, ਸਿੰਗਲ ਬੈੱਡ ਦਾ ਕੰਬਲ ਜਿਹੜਾ ਬਾਜ਼ਾਰ ਚ ਸੋਲਾਂ ਸੌ ਪੰਜਾਹ, ਅਸੀਂ ਦਵਾਂਗੇ ਸਿਰਫ ਇੱਕ ਹਜ਼ਾਰ ਚ। ਦੇ ਰਹੇ ਆ ਵੀ।
ਦੇਖੋ ਜੀ, ਕਢਾਈਆਂ ਦੇ ਵਰਕ ਚੈੱਕ ਕਰ ਲਓ, ਕਿੰਨਾ ਸ਼ਾਨਦਾਰ ਵਰਕ ਹੋਇਆ। ਬਾਜ਼ਾਰਾਂ ਦੇ ਵਿੱਚ ਸੂਟ ਇਹ ਪੰਦਰਾਂ ਪੰਦਰਾਂ ਸੋਲਾਂ ਸੀ, ਪੰਜ ਪੰਜ ਸੌ ਤੇ ਦੇ ਦੇਣਾ। ਦੁਪੱਟੇ ਚੈੱਕ ਕਰੋ ਕਿੰਨੇ ਕੰਟਰਾਸਟ ਲੱਗੇ ਆ, ਜ਼ਬਰਦਸਤ ਚੀਜ਼ਾਂ ਆ। ਬਾਜ਼ਾਰ 'ਚ ਬਾਰਾਂ ਸੌ ਤੋਂ ਘੱਟ ਨਹੀਂ, ਪਰ ਸਾਡੇ ਕੋਲੋਂ ਸਾਢੇ ਛੇ ਸੌ ਰੁਪਏ ਦਾ। ਚੱਕੋ ਜੀ।
ਦੇਖੋ ਜੀ, ਚਾਰ ਦਿਨ ਦੀ ਸੇਲ ਆ, ਚਾਰ ਦਿਨ ਦੀ ਸੇਲ, ਵੱਡੇ ਫਾਇਦੇ ਹੋਣਗੇ। ਚਾਰ ਦਿਨਾਂ ਦੇ ਅੰਦਰ ਅੰਦਰ ਆ ਜਾਓ, ਜਿਹੜਾ ਆ ਜਾਊਗਾ ਸ਼ਗੂਫੇ ਲੈ ਜਾਊਗਾ।
ਦੇਖੋ ਜੀ, ਅਸੀਂ ਕਮਾਈ ਜ਼ਰੂਰ ਕਰਦੇ ਹਾਂ ਪਰ ਜਾਇਜ਼ ਕਮਾਈ ਕਰਦੇ ਹਾਂ। ਆਹ ਚੈੱਕ ਕਰੋ ਬੁਟੀਕ ਦਾ ਪੀਸ, ਬਾਜ਼ਾਰਾਂ ਦੇ ਵਿੱਚ ਤਿੰਨ ਤਿੰਨ ਹਜ਼ਾਰ ਦਾ, ਪਰ ਸਾਡੇ ਕੋਲ ਹਜ਼ਾਰ ਰੁਪਏ ਦਾ।
ਬਹੁਤ ਜਿਹੜੀਆਂ ਅੱਜ ਕੱਲ੍ਹ ਇੰਸਟਾਗ੍ਰਾਮ ਤੇ ਕੁੜੀਆਂ ਰੀਲਾਂ ਬਣਾ ਬਣਾ ਪਾਉਂਦੀਆਂ, ਉਹਨਾਂ ਨੂੰ ਪੁੱਛੋ ਆਹ ਸੂਟਾਂ ਦੇ ਰੇਟ ਕੀ ਆ। ਪੱਚੀ ਪੱਚੀ ਸੌ ਰੁਪਈਆ ਮੰਗਦਾ ਦੁਕਾਨਦਾਰ, ਉਹ ਤੁਸੀਂ ਦੇ ਦਿੰਦੇ ਹੋ, ਪਰ ਇਹਦਾ ਰੇਟ ਹੀ ਬਾਰਾਂ ਸੌ ਰੁਪਈਆ ਆ।
ਸੋਲੋ ਸੋਲੋ ਪੀਸ ਹੈ, ਡਿਜ਼ਾਈਨ ਕਢਾਈਆਂ, ਬਾਜੂਆਂ ਤੇ ਵਰਕ, ਪਹੁੰਚਿਆਂ ਤੇ ਵਰਕ, ਰੇਟ ਸਾਢੇ ਅੱਠ ਸੌ।
ਆ ਵੀ ਦੇਖੋ, ਰੈੱਡ ਲੈ ਲਓ, ਬਲੈਕ ਲੈ ਲਓ, ਜਿਹੜਾ ਮਰਜ਼ੀ ਕਲਰ ਲੈ ਜਾਓ, ਆ ਜਾਓ। ਚਾਰ ਦਿਨ ਹੋਕਾ ਦੇ ਰਿਹਾ, ਛੇਤੀ ਛੇਤੀ ਪਹੁੰਚ ਜਾਓ, ਬਹੁਤ ਵੱਡੇ ਫਾਇਦੇ ਆ। Matu Shree Dastar Baghapurana Moga ਰੋਡ ਤੇ ਆ ਜਾਓ, ਉਹ ਲੈ ਜਾਓ ਪੱਚੀ ਪੱਚੀ ਸੌ ਵਾਲੇ ਅੱਠ ਸੌ ਪੰਜਾਹ ਚ ਸੂਟ।
ਦੇਖੋ ਜੀ, Matu Shree Dastar ਤੇ ਮੇਲਾ ਲਾ ਦੇਣਾ ਕੰਬਲਾਂ ਦਾ ਇਸ ਵਾਰ।
ਮੌਂਟੀ ਕਾਰਲੋ ਦੇ ਵਿੱਚ ਪੰਜ ਹਜ਼ਾਰ ਪੀਸ ਆ ਗਿਆ, ਰੇਟ ਇਹੀ ਰਹਿਣਾ ਬਾਰਾਂ ਸੌ ਪੰਜਾਹ ਰੁਪਏ। ਚੈਲੰਜ ਕਰਕੇ ਸੌਦਾ ਵੇਚਦੇ ਆ, ਠੋਕ ਕੇ ਗਾਰੰਟੀ ਦਿੰਦੇ, ਬਾਰਾਂ ਸੌ ਪੰਜਾਹ ਜੇ ਕਿਸੇ ਨੇ ਨਹੀਂ।
ਚਾਰ ਦਿਨ ਕਹਿ ਰਹੇ ਆ, ਚਾਰ ਦਿਨਾਂ ਦੇ ਵਿੱਚ ਵੱਡੇ ਫਾਇਦੇ ਤੁਹਾਡੇ ਕਰਨੇ ਆ। ਜਿਹੜਾ ਪਹਿਲਾਂ ਆ ਜਾਊਗਾ ਉਹਦਾ ਫਾਇਦਾ ਬਹੁਤ ਵੱਡਾ ਹੋਣਾ। ਸੋ ਨੰਬਰ ਸਕਰੀਨ ਤੇ, ਤੁਸੀਂ ਕੋਈ ਜਾਣ ਕੇ ਲੈਣੀ ਤਾਂ ਫੋਨ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Baghapurana.